ਤੇਰੀ ਦੇਹ ਨੂੰ ਕੋਈ ਰੋਗ ਨਹੀਂ ਲੱਗੂਗਾ। ਤੇ ਰੋਗ ਨਾਲ ਬੰਦਾ ਦੁਖੀ ਹੁੰਦਾ ਹੈ, ਰੋਗ ਨਾਲ ਹੀ ਬੰਦਾ ਦੁਖੀ ਹੁੰਦਾ ਹੈ। ਕਹਿੰਦੇ ਤੈਨੂੰ ਰੋਗ ਹੀ ਕੋਈ ਨਹੀਂ ਲੱਗੂਗਾ। ਤੇ ਜੋ ਤੂੰ ਮੰਗੇਗਾ ਆਪਣੇ ਮਾਲਕ ਖੁਦਾ ਤੋਂ, ਇਹ ਤੇਰੇ ਕੋਲ ਖਿਮਾ ਦਾ ਗੁਣ ਆ ਗਿਆ ਨਾ ਜਿੱਦਣ ਤੇਰੇ ਕੋਲ, ਬਖਸ਼ਣ ਵਾਲਾ, ਮਾਫ ਕਰਨ ਵਾਲਾ, ਇਹ ਗੁਣ ਜਿੱਦਣ ਤੇਰੇ ਕੋਲ ਆ ਗਿਆ, ਫਿਰ ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ, ਪੱਲੇ ਸਭ ਕੁਝ ਪਾਏ, ਫਿਰ ਸਭ ਕੁਝ ਮਿਲ ਜੂ ਤੈਨੂੰ, ਸਭ ਕੁਝ ਮਿਲ ਜਾਊਗਾ। ਜਿਹੜਾ ਤੂੰ ਸਰਦਾਰ ਹੁੰਦਿਆਂ ਦੁਖੀ ਹੈ ਨਾ, ਇਹ ਤੇਰੇ ਕੋਲ ਦੁੱਖ ਨਹੀਂ ਆਉਣਗੇ। ਫਿਰ ਕਿੱਡਾ ਵੱਡਾ ਰੱਬੀ ਨੁਕਤਾ ਦਿੱਤਾ, ਰੱਬੀ ਗੁਣ ਦਿੱਤਾ ਪਾਤਸ਼ਾਹ ਨੇ ਸਾਨੂੰ। ਹੁਣ ਆਪਾਂ ਗੱਲ ਕੱਲ ਸ਼ੰਕੇ ਦੀ ਗੱਲ ਕਰਦੇ ਹਾਂ ਵੀ ਸਾਨੂੰ ਗੁਰੂ ਗੋਬਿੰਦ ਸਿੰਘ ਦੇ ਪਾਤਸ਼ਾਹ ਦੀ ਜੋ ਅਮਰ ਕਥਾ ਆਪਾਂ ਕਰ ਰਹੇ ਹਾਂ, ਜੀਵਨ ਦੀ ਵਿਚਾਰ ਕਰਦੇ ਤਾਂ ਕੱਲ ਆਪਾਂ ਕਹਿੰਦੇ ਹਾਂ ਵੀ ਦੁਨੀ ਚੰਦ ਨੂੰ ਤਿਆਰ ਕੀਤਾ ਹਾਥੀ ਬਾਜ਼ ਦਾ ਮੁਕਾਬਲਾ ਕਰਨ ਵਾਸਤੇ। ਉਹਦੇ ਮਨ ਵਿੱਚ ਆਇਆ ਕਿ ਮੇਰਾ ਬੁਰਾ ਸੋਚਿਆ ਹੈ, ਕੀਤਾ ਨਹੀਂ, ਉਹਨੂੰ ਸ਼ੱਕ ਹੋ ਗਿਆ ਵੀ ਗੁਰੂ ਸਾਹਿਬ ਨੇ ਮੇਰਾ ਬੁਰਾ ਸੋਚਿਆ ਹੈ। ਗੁਰੂ ਤੇ ਸ਼ੰਕਾ ਕਰਦੀ, ਬੁਰੇ ਆਪ ਬੁਰਾ ਆਪ ਨਾਲ ਹੀ ਹੋ ਗਿਆ। ਗੁਰੂ ਤੇ ਸ਼ੰਕਾ ਕਰਦੀ ਤੇ ਬੁਰਾ ਆਪਣਾ ਹੀ ਆਪ ਆਪ ਦਾ ਕਰ ਲਿਆ ਵੀ ਇਹ ਤੇ ਮੈਨੂੰ ਮਰਵਾਉਣਾ ਚਾਹੁੰਦਾ ਹੈ। ਗੁਰੂ ਕਿਸੇ ਨੂੰ ਮਰਵਾਉਣਾ ਨਹੀਂ ਚਾਹੁੰਦਾ, ਗੁਰੂ ਤੇ ਮਰਿਆਂ ਨੂੰ ਜਿੰਦਾ ਕਰਦਾ ਪਿਆਰਿਓ। ਗੁਰੂ ਕਿਸੇ ਨੂੰ ਮਾਰਦਾ ਨਹੀਂ, ਗੁਰੂ ਤੇ ਮਰਿਆਂ ਨੂੰ ਜਿੰਦਾ ਕਰਦਾ ਏ, ਮਰਿਆਂ ਵਿੱਚ ਜਾਨ ਪਾਉਂਦਾ ਏ। ਜਿਨ੍ਹਾਂ ਦਾ ਜ਼ਮੀਰ ਮਰ ਗਈ, ਅਣਖ ਮਰ ਗਈ ਜਿਨ੍ਹਾਂ ਦੀ, ਉਹਨਾਂ ਵਿੱਚ ਅਰਖ ਅਣਖ ਪੈਦਾ ਕਰਦਾ ਗੁਰੂ ਤਾਂ, ਉਹਨਾਂ ਵਿੱਚ ਅਣਖ ਪੈਦਾ ਕਰ। ਹੁਣ ਬਹੁਤ ਤਕੜਾ ਸੀਗਾ ਦੁਨੀ ਚੰਦ, ਤਾਕਤ ਵਿੱਚ ਬਹੁਤ ਵੱਡਾ ਸੀਗਾ, ਸਰੀਰ ਵਿੱਚ ਬਹੁਤ ਵੱਡਾ ਸੀ। ਪਰ ਉਹ ਗੱਲ ਯਾਦ ਰੱਖਿਓ, ਸਰੀਰ ਵਿੱਚ ਵੱਡਾ ਹੋਵੇ, ਤਾਕਤ ਵਿੱਚ ਵੱਡਾ ਹੋਵੇ, ਹੋ ਸਕਦਾ ਉਹ ਹਾਰ ਜੇ ਦੁਨੀ ਚੰਦ ਵਾਂਗੂ। ਤੇ ਜਿਹਦੇ ਅੰਦਰ ਆਤਮ ਬਲ ਹੋਵੇ, ਉਹ ਸਰੀਰ ਦਾ ਵੀ ਵੱਡਾ ਨਾ ਹੋਵੇ, ਉਹਦੀ ਤਾਕਤ ਵੀ ਨਾ ਹੋਵੇ, ਉਹ ਜਿਹੜਾ ਆਤਮ ਬਲ ਹੈ ਨਾ, ਉਹ ਹੀ ਇੱਕ ਲੱਖ ਸਵਾ ਨਾਲ ਲੜ ਸਕਦਾ ਹੈ। ਦਰਅਸਲ ਪਾਤਸ਼ਾਹ ਕਰਨਾ ਹੀ ਉਹ ਕੁਝ ਚਾਹੁੰਦੇ ਸੀਗੇ।
ਪਾਤਸ਼ਾਹ ਕਰਨਾ ਹੀ ਇਹ ਕੁਝ ਚਾਹੁੰਦੇ ਸੀ ਵੀ ਇੱਕ ਬੰਦੇ ਨੂੰ ਲੱਖ ਬੰਦੇ ਨਾਲ ਲੜਾਉਣਾ ਹੈ, ਇੱਕ ਬੰਦੇ ਨੂੰ ਲੱਖ ਬੰਦੇ ਨਾਲ ਲੜਾਉਣਾ ਹੈ। ਇੰਨਾ ਵੱਡਾ ਆਤਮ ਬਲ ਭਰਨਾ ਵੀ ਇੱਕ ਬੰਦਾ ਲੱਖ, ਇੱਕ ਸਾਹਮਣੇ ਲੱਖ ਬੰਦਾ ਖੜਾ ਹੋਵੇ ਤੇ ਇਕੱਲਾ ਹੀ ਉਹਦੇ ਵਿੱਚ ਤਲਵਾਰ ਲੈ ਕੇ ਨਿਕਲ ਪਏ, ਆਓ ਇੱਧਰ ਬਈ ਮੈਂ ਕਰਦਾ ਇਕੱਲਾ ਹੀ ਮੁਕਾਬਲਾ ਤੁਹਾਡੇ ਲੱਖ ਨਾਲ ਕਰਦਾ। ਹੁਣ ਕਿੱਥੇ ਲੱਖ ਕਿੱਥੇ ਇੱਕ ਬੰਦਾ, ਸੋਚ ਵੀ ਨਹੀਂ ਸਕਦਾ ਇਹ ਗੱਲ। ਉਹਦੇ ਚਾਰ ਰੁਪਏ ਲੱਖ ਮੁੱਕੀਆਂ ਨਾ ਕੁੱਟ ਕੁੱਟ ਕੇ ਮਾਰ ਦੇਣਗੇ ਬੰਦੇ ਨੂੰ। ਪਰ ਉਹਦੇ ਬਲ ਇੰਨਾ ਕੁ ਵੱਡਾ, ਹੌਸਲਾ ਇੰਨਾ ਕੁ ਵੱਡਾ ਹੋ ਗਿਆ, ਉਹ ਲੱਖ ਨੂੰ ਮੰਗਾ ਰਿਹਾ, ਕਹਿੰਦਾ ਆਓ ਇੱਧਰ। ਤੇ ਤੁਹਾਡੇ ਸਾਹਮਣੇ ਇਤਿਹਾਸ ਹੈ ਦੁਨੀਆ ਵਿੱਚ, ਬੱਚੇ ਬੱਚੇ ਨੂੰ ਪਤਾ ਅੱਜ ਵੀ ਦਸ ਲੱਖ ਫੌਜ ਤੇ ਪੰਜ ਪੰਜ ਜਿਹੜੇ ਮੁਕਾਬਲਾ ਕਰ ਰਹੇ ਆ। ਚਮਕੌਰ ਦੇ ਅੰਦਰ ਜੋ ਚਮਕੌਰ ਦੀ ਲੜਾਈ ਹੋਈ, ਦਸ ਲੱਖ ਫੌਜ ਹੈ ਸਾਹਮਣੇ ਤੇ ਪਾਤਸ਼ਾਹ ਪੰਜਾਂ ਪੰਜਾਂ ਦਾ ਜਥਾ ਬਣਾ ਕੇ ਤੋਰਦੇ ਆ। ਇਹ ਕਿੰਨੇ ਆਏ ਹਿਸਾਬ ਲਾ ਲਓ ਤੁਸੀਂ, ਆਪ ਹਿਸਾਬ ਲਾ ਲਓ। ਇੱਕ ਇੱਕ ਦਸ ਲੱਖ ਨੂੰ ਪੰਜ ਸਾਹਮਣੇ, ਇੱਕ ਲੱਖ ਨੂੰ ਦੋ ਲੱਖ ਨੂੰ ਇੱਕ ਬੰਦਾ। ਹੁਣ ਬੰਦੇ 'ਚ ਦੋ ਲੱਖ ਬੰਦੇ ਦਾ ਨਾਂ ਸੁਣ ਕੇ ਹੀ ਬੰਦਾ ਘਬਰਾ ਜਾਊਗਾ, ਪੰਜਾਂ ਚੌਂ ਦਾ ਸੁਣ ਕੇ ਨਾਮ ਕਰਾ ਘਬਰਾ ਜਾਂਦਾ ਬੰਦਾ ਜਿਹਦੇ ਅੰਦਰ ਹੌਸਲਾ ਨਹੀਂ। ਹੁਣ ਇੱਕ ਬੰਦਾ ਅੱਗੇ ਦੋ ਲੱਖ ਉਹਦੇ ਹਿੱਸੇ 'ਚ ਆਉਂਦਾ ਹੈ। ਪਾਤਸ਼ਾਹ ਨੇ ਤੇ ਇੱਕ ਲੱਖ ਨਾਲ ਕਿਹਾ ਮੈਂ ਲੜਾਊਂਗਾ, ਉਹਨਾਂ ਨੇ ਪਾਤਸ਼ਾਹ ਨੇ ਦੁੱਗਣਾ ਤੋਂ ਕੰਮ ਕਰ ਦਿੱਤਾ, ਦੁੱਗਣਾ ਕੰਮ ਕਰ ਦਿੱਤਾ। ਦੋ ਲੱਖ ਨਾਲ ਇੱਕ ਬੰਦੇ ਨੂੰ ਲੜਾਇਆ। ਸਿੱਧਾ ਹਿਸਾਬ ਹੈ ਨਾ ਵੀ ਦਸ, ਇੱਕ ਪਾਸੇ ਦਸ ਲੱਖ ਹੈ ਤੇ ਇੱਕ ਪਾਸੇ ਪੰਜ ਆ, ਤੇ ਦੋ ਲੱਖ ਹੀ ਆਏ ਨਾ। ਹੁਣ ਇਹਨਾਂ ਕੁ ਆਤਮ ਬਲ ਜਿਹੜਾ ਸੀ ਬਚਿੱਤਰ ਸਿੰਘ ਦੇ ਭਰਤ ਆਪਾਂ ਕੱਲ ਵਿਚਾਰ ਕਰਦੇ ਸੀ। ਹੁਣ ਉਹਦੀ ਰੂਹ ਮਰੀ, ਉਹਦੀ ਜ਼ਮੀਰ ਮਰ ਗਈ ਦੁਨੀ ਚੰਦ ਦੀ। ਇਧਰ ਜ਼ਮੀਰ ਮਰੀ ਹੋਈ ਜ਼ਮੀਨ ਨੂੰ ਜਿੰਦਾ ਕਰ ਦਿੱਤਾ। ਹੋ ਸਕਦਾ ਬਚਿੱਤਰ ਸਿੰਘ ਦੇ ਵੀ ਜ਼ਮੀਰ ਮਰੀ ਹੁੰਦੀ, ਪਾਤਸ਼ਾਹ ਨੇ ਉਹਨੂੰ ਮੌਕਾ ਨਹੀਂ ਦਿੱਤਾ, ਉਹਦੀ ਮਰੀ ਹੋਈ ਜ਼ਮੀਨ ਨੂੰ ਵੀ ਜਿੰਦਾ ਕਰ ਦਿੱਤਾ ਵੀ ਮਰੇ ਮਰੇ ਹੀ ਨਾ ਇਹ ਜ਼ਮੀਨ, ਇਹ ਚੜ੍ਹਦੀ ਕਲਾ 'ਚ ਰਵੇ। ਪਾਤਸ਼ਾਹ ਤੇ ਸਤਿਗੁਰੂ ਸਭਨਾਂ ਦਾ ਭਲਾ ਮਨਾਏਦਾ, ਆਪਣੇ ਸਿੱਖਾਂ ਦਾ ਨਹੀਂ, ਸਤਿਗੁਰੂ ਤੇ ਸਾਰਿਆਂ ਦਾ ਭਲਾ ਮਨਾਉਂਦਾ ਹੈ।
ਸਾਰੇ ਦੁਨੀਆ ਦਾ, ਸਾਰੇ ਜੀਵਾਂ ਦਾ ਭਲਾ ਮਨਾਉਂਦਾ ਸਤਿਗੁਰੂ ਤਾਂ। ਇੰਨਾ ਆਤਮ ਬਲ ਭਰਨ ਵਾਸਤੇ ਪਿਆਰਿਓ ਸਤਿਗੁਰੂ ਨੇ ਫਿਰ ਇੱਕ ਤਰਤੀਬ ਬਣਾਈ, ਇੱਕ ਢੰਗ ਬਣਾਇਆ, ਇੱਕ ਮਰਯਾਦਾ ਬਣਾਈ ਵੀ ਇਹਨਾਂ ਵਿੱਚ ਜਿਹੜਾ ਕੋਈ ਟੁੱਟਾ ਫੁੱਟਾ ਜਿਹਾ ਹੈਗਾ ਨਾ ਕੋਈ, ਇਹੋ ਜਿਹਾ ਵਿੱਚੋਂ ਨਿਕਲੀ ਜਾਵੇ, ਛਾਂਟੀ ਹੋ ਜਾਵੇ ਨਹੀਂ, ਉਹੀ ਬੰਦੇ ਰੱਖੇ ਜਾਣ ਜਿਨ੍ਹਾਂ ਨੇ ਗੁਰੂ ਦੀ ਕਿਰਪਾ ਦੇ ਨਾਲ ਆਪਣੇ ਅੰਦਰ ਆਤਮ ਬਲ ਭਰ ਲਿਆ। ਤੇ ਫਿਰ ਪਿਆਰਿਓ ਹੁਣ ਚਾਲੀ ਸਿੰਘ ਰੱਖੇ ਕੇਵਲ ਆਪਣੇ ਨਾਲ ਬਾਬੇ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਜਿਹੜੇ ਦਸ ਲੱਖ ਫੌਜ ਨਾਲ ਲੜੇ, ਚਾਲੀ, ਤੇ ਚਾਲੀਆਂ ਨੂੰ ਇਕੱਠਿਆਂ ਨਹੀਂ ਭੇਜਿਆ, ਪੰਜ ਪੰਜ ਕਰਕੇ ਉਹਨਾਂ ਵਿੱਚ ਪੂਰਾ ਬਲ ਭਰਿਆ, ਜੀਵਨ ਦਿੱਤਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਤਾਂ ਏਡਾ ਵੱਡਾ ਕੁਝ ਕੀਤਾ। ਇੰਨਾ ਬਲ ਭਰਨ ਵਾਸਤੇ ਪਾਤਸ਼ਾਹ ਨੇ ਫਿਰ ਇੱਕ ਘਾੜਤ ਘੜੀ। ਫਿਰ ਪਿੱਛੇ ਗਏ ਥੋੜਾ ਜਿਹਾ ਵੀ ਗੁਰੂ ਨਾਨਕ ਸਾਹਿਬ ਪਿੱਛੋਂ ਕੀ ਕਹਿੰਦੇ ਸਾਨੂੰ। ਗੁਰੂ ਨਾਨਕ ਸਾਹਿਬ ਨੂੰ ਪੁੱਛਿਆ ਵੀ ਉਹਨਾਂ ਦਾ ਕੋਈ ਗਿਆਨ ਵੀ ਆ ਗਿਆ ਹੈਗਾ ਤੇ ਬਲ ਵੀ ਹੈਗਾ, ਇਹਨਾਂ ਵਿੱਚ ਆਤਮ ਬਲ ਕਿਵੇਂ ਭਰੀਏ? ਗੁਰੂ ਨਾਨਕ ਸਾਹਿਬ ਨੂੰ ਪੁੱਛਿਆ ਤੇ ਗੁਰੂ ਨਾਨਕ ਸਾਹਿਬ ਕਹਿੰਦੇ, ਚਉ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਕਹਿੰਦੇ ਫਿਰ ਇਹਨੇ ਫਰਕ ਕਰ ਲਓ। ਗੁਰੂ ਨਾਨਕ ਸਾਹਿਬ ਕਹਿੰਦੇ ਦਸਵੇਂ ਪਾਤਸ਼ਾਹ ਨੂੰ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ, ਕਹਿੰਦੇ ਫਿਰ ਇਹਨੇ ਫਰਕ ਕਰ ਲਓ, ਇਹਨਾਂ ਦੇ ਵਿੱਚੋਂ ਜਿਨ੍ਹਾਂ ਦੀ ਕੋਈ ਕਿਸੇ ਦੀ ਜ਼ਮੀਨ ਜ਼ਮੀਨ ਮਰੀ ਆ ਉਹਨਾਂ ਨੂੰ ਪਾਸੇ ਕਰ ਦਿਓ ਤੇ ਬਾਕੀਆਂ ਨੂੰ ਦੇ ਅੰਦਰ ਜੋਤ ਪ੍ਰਗਟ ਕਰ ਦਿਓ, ਬਾਕੀਆਂ ਦੇ ਅੰਦਰ ਉਹ ਜੋਤ ਪ੍ਰਗਟ ਕਰ ਦਿਓ ਜਿਹੜੀ ਜੋਤ ਮੈਂ ਤੇਰੇ ਅੰਦਰ ਪ੍ਰਗਟ ਕੀਤੀ ਹੈ। ਇਹ ਜੋਤ ਗੁਰੂ ਨਾਨਕ ਸਾਹਿਬ ਲਈ ਚੱਲਦੀ ਆ ਰਹੀ ਨਾ। ਉਹਨਾਂ ਨੇ ਪੂਰਨੇ ਪਾਏ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੂਰਨੇ ਦੇ ਚੱਲ ਕੇ ਉਹਨਾਂ ਨੂੰ ਪੁੱਛ ਪੁੱਛ ਕੇ ਚੱਲ ਕੇ ਉਹਨਾਂ ਦੇ ਤੇ ਇਸ ਮੁਕਾਮ ਤੱਕ ਪਹੁੰਚੇ।
ਵੀ ਹੁਣ ਇਹਨਾਂ ਦੇ ਅੰਦਰ ਪੂਰਾ ਬਲ ਭਰ ਦਈਏ। ਫਿਰ ਪਰਖ ਕੀਤੀ ਸਿੱਖਾਂ ਵਿੱਚੋਂ, ਫਿਰ ਪਰਖ ਕੀਤੀ ਤੇ ਅੱਸੀ ਲੱਖ ਹਜ਼ਾਰ ਦਾ ਦੱਸਦੇ ਇਕੱਠ ਹੋਇਆ। ਪਰਖ ਕਰਨ ਵਾਸਤੇ ਅੱਸੀ ਹਜ਼ਾਰ ਸਿੱਖਾਂ ਦਾ ਇਕੱਠ ਹੋਇਆ, ਅੱਸੀ ਹਜ਼ਾਰ ਸਿੱਖਾਂ ਦਾ ਇਕੱਠ ਹੋਇਆ। ਹੁਣ ਪਰਖ ਹੋਣ ਲੱਗੀ ਪਿਆਰਿਓ ਵੀ ਕਿੰਨੇ ਕੁ ਦੇ ਅੰਦਰ ਬਲ ਹੈ, ਆਤਮ ਬਲ ਹੈ, ਕਿੰਨਾ ਕੁ ਨੇ ਗੁਰੂ ਦੀ ਸਿੱਖਿਆ ਨੂੰ ਆਪਣੇ ਅੰਦਰ ਵਸਾ ਲਿਆ। ਅੱਸੀ ਹਜ਼ਾਰ ਦੇ ਇਕੱਠ ਵਿੱਚੋਂ ਪੰਜ ਹੀ ਨਿਤਰੇ ਸੀ ਪਿਆਰਿਓ। ਅੱਜ ਅੱਜ ਦੇ ਘਰ ਘਰ ਬ੍ਰਹਮ ਗਿਆਨੀ ਬੈਠੇ ਬੜੇ ਬੈਠੇ ਨਾ, ਤੇ ਘਰ ਘਰ ਜੀ ਅੰਮ੍ਰਿਤ ਛਕ ਲਿਆ ਤੇ ਖਾਲਸਾ ਕਹਾਉਣ ਲੱਗ ਗਏ, ਪਰ ਖਾਲਸੇ ਦੀ ਸਾਨੂੰ ਪਰਿਭਾਸ਼ਾ ਦਾ ਨਹੀਂ ਪਤਾ ਵੀ ਖਾਲਸਾ ਹੈ ਕੀ। ਅੱਜ ਆਪਾਂ ਥੋੜ੍ਹੀ ਜਿਹੀ ਖਾਲਸੇ ਦੀ ਪਰਿਭਾਸ਼ਾ ਦੀ ਵਿਚਾਰ ਕਰਦੇ ਹਾਂ।